ਜਿਹੜੇ ਸਾਡੇ MLA ਨੇ, ਤਿੰਨਾਂ 'ਚ ਕੋਈ MLA ਸਾਡਾ ਇੱਥੇ ਨਹੀਂ ਪੁੱਜਿਆ, ਨਾ ਕੋਈ ਤਹਿਸੀਲਦਾਰ ਪੁੱਜਿਆ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹਨਾਂ ਲੋਕਾਂ ਨੇ ਅਸੀਂ ਚੁਣ ਕੇ, ਵੋਟ ਪਾ ਕੇ ਸੰਸਦ ਵਿੱਚ ਭੇਜੇ ਨਾ, MLA ਬਣਾ ਕੇ, ਉਹ ਇੱਥੇ ਨਹੀਂ ਪੁੱਜੇ। ਉਹਨਾਂ ਦੀ ਕੀ ਡਿਊਟੀ ਹੈ? ਖਾਲੀ ਪਰੌਂਠੇ ਖਾਣੇ। ਫੋਨ ਦੇ ਵਿੱਚ ਵੀਰ ਜੀ ਗਾਰੂ ਰਾਮ ਦਾ ਨੰਬਰ ਘੱਟ ਤੋਂ ਘੱਟ ਵੀ ਨਾ 20 ਵਾਰ ਡਾਇਲ ਕੀਤਾ, 20 ਵਾਰ, ਕਿਸੇ ਨੇ ਫੋਨ ਨਹੀਂ ਚੁੱਕਿਆ ਜੀ। ਐਡਾ ਵੱਡਾ ਹਾਦਸਾ ਹੋ ਗਿਆ, ਪਠਾਨਕੋਟ ਤੱਕ ਸਾਨੂੰ ਫੋਨ ਆਇਆ ਸਾਡੇ ਰਿਲੇਟਿਵਾਂ ਦੇ, ਜਾਂ ਤੁਹਾਡੇ ਉਧਰ ਲਾਗੇ ਬੱਸ ਪਲਟ ਗਈ ਹੈ। ਕਿ ਇਹ ਜਿਹੜਾ ਕੁਰਲੀਆਂ ਰਹਿੰਦਾ ਵਾ ਸਾਡਾ ਘਾਰੂ MLA, ਇਹ ਬਿਸ਼ਨਾਹ ਸਾਡਾ MLA ਰਹਿ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ। MLA ਅਸੀਂ ਐਸੇ ਨਲਾਇਕ MLA ਚੁਣ ਕੇ ਭੇਜੇ ਨੇ ਜਿਨ੍ਹਾਂ ਨੂੰ ਅਸੀਂ ਖੁਦ ਵੋਟ ਪਾਏ ਨੇ, ਔਰ ਇੱਥੇ ਇੱਕ ਵੀ MLA ਤਿੰਨਾਂ 'ਚ ਨਹੀਂ ਪਹੁੰਚਿਆ। MLA ਅਸੀਂ ਐਸੇ ਨਲਾਇਕ MLA ਚੁਣ ਕੇ ਭੇਜੇ ਨੇ ਜਿਨ੍ਹਾਂ ਨੂੰ ਅਸੀਂ ਖੁਦ ਵੋਟ ਪਾਏ ਨੇ, ਔਰ ਇੱਥੇ ਇੱਕ ਵੀ MLA ਤਿੰਨਾਂ 'ਚ ਨਹੀਂ ਪਹੁੰਚਿਆ। 20 ਤੋਂ 25 ਬੰਦੇ ਜਿਹੜੇ ਨੇ ਇੱਥੇ ਜ਼ਖਮੀ ਹੋਏ ਨੇ, ਔਰ 25 ਬੰਦੇ ਵਿਚਾਰੇ ਜਿਹੜੇ ਜ਼ਖਮੀ ਹੋਏ ਨੇ, ਉਹ ਗਰੀਬ ਲੋਕ ਹੁੰਦੇ ਨੇ ਵੀਰ ਜੀ, ਜਿਹੜੇ ਬਾਰਡਰ ਬੈਲਟ ਦੇ ਲੋਕ ਨੇ। ਇਹ ਪੁਲ ਜਿਹੜਾ ਵੀ ਤੁਸੀਂ ਦੇਖ ਰਹੇ ਹੋ ਨਾ, ਇਹ ਪੁਲ ਤਕਰੀਬਨ 60 ਤੋਂ 70 ਪਿੰਡਾਂ ਨੂੰ ਜੋੜਦਾ। ਵਿਜੇਪੁਰ ਤੋਂ ਲੈ ਕੇ ਸਈ, ਤਰੇਵਾ, ਜੱਬੋਵਾਲ, ਨੇਕੋਵਾਲ, ਇਹ ਸਾਰੇ ਵਿਜੇਪੁਰ ਤੋਂ ਲੈ ਕੇ, ਮੈਂ ਦੱਸਦਾ ਕਿ ਵਿਜੇਪੁਰ ਤੋਂ ਲੈ ਕੇ ਸਾਰੇ ਬਾਰਡਰ ਬੈਲਟ ਨੂੰ ਜੰਮੂ ਤੱਕ ਕਨੈਕਟ ਕਰਦਾ ਹੈ। ਔਰ ਜਿਹੜੇ ਇਹਦੇ ਵਿੱਚ ਮੈਕਸਿਮਮ 90% ਲੋਕ ਜਿਹੜੇ ਨਾ ਫੈਕਟਰੀ ਵਾਲੇ ਮੁਲਾਜ਼ਮ ਹੁੰਦੇ ਨੇ, ਜਿਹੜੇ ਦਿਹਾੜੀਦਾਰ ਲੋਕ ਹੁੰਦੇ ਨੇ, ਜਿਹੜੇ ਸਵੇਰ ਨੂੰ ਕਮਾਉਂਦੇ ਨੇ, ਸ਼ਾਮੀ ਘਰ ਲੈ ਕੇ ਆਉਂਦੇ ਨੇ ਆਪਣੇ ਬੱਚਿਆਂ ਵਾਸਤੇ। ਔਰ ਜਿਹੜੇ ਲੋਕਾਂ ਨੇ ਇੰਜਰਡ ਹੋ ਗਏ ਲੋਕ ਵਿਚਾਰੇ, ਜਿਨ੍ਹਾਂ ਦੇ 10 ਦਿਨ ਟੁੱਟ ਗਏ ਜਾਂ 5 ਦਿਨ ਟੁੱਟ ਗਏ, ਉਹ ਆਪਣੇ ਬੱਚੇ ਨੂੰ ਕਿੱਥੋਂ ਖਿਲਾਉਣਗੇ? ਔਰ ਰੋਜ਼ਮਰਰਾ ਦੀ ਜ਼ਿੰਦਗੀ ਦੀ ਜ਼ਰੂਰਤਾਂ ਕਿੱਥੋਂ ਪੂਰੀਆਂ ਕਰਨਗੇ? ਉਹ ਜਿਹੜੇ ਡੇਲੀ ਕਮਾਉਣਾ, ਡੇਲੀ ਖਾਣਾ, ਉਹਨਾਂ ਦੀ ਆਸ ਹੀ ਹੁੰਦੀ ਕਿ ਦਿਹਾੜੀ ਲੱਗੇਗੀ ਤਾਂ ਅਸੀਂ ਖਾਵਾਂਗੇ। ਲੇਕਿਨ ਇਸ ਪੁਲ ਦਾ ਜਿਹੜਾ ਨਿਰਮਾਣ ਅੱਜ ਤੋਂ 8-10 ਸਾਲ ਪਹਿਲੇ ਜਿਹੜਾ ਸਟਾਰਟ ਹੋਇਆ ਸੀ, ਅੱਜ ਵੀ ਤੁਸੀਂ ਦੇਖੋ ਕਿ ਪੁਲ ਦੇ ਜਿਹੜੇ ਪਿੱਲਰ ਬਣ ਕੇ ਸਰੀਏ ਦੇ ਥੱਲੇ ਪਏ ਹੋਏ ਨੇ। ਕਿਸੇ ਨੇ ਵੀ ਕੋਈ ਇੱਥੇ ਕੋਈ ਐਕਸ਼ਨ ਨਹੀਂ ਹੋਇਆ, ਕੋਈ ਮਤਲਬ ਇੱਥੇ ਇਨਕੁਆਇਰੀ ਨਹੀਂ ਹੋਈ, ਕਿਉਂ ਬਣਿਆ ਇਹ, ਕਿਉਂ ਸਮਾਨ ਪਿਆ। ਮਤਲਬ ਆਏ ਦਿਨ ਕੋਈ ਨਾ ਕੋਈ ਹਾਦਸਾ ਹੋਇਆ ਰਹਿੰਦਾ। ਤੁਸੀਂ ਉਹ ਦੇਖੋ ਕਿ ਜਾ ਕੇ ਪੁਲ ਦਾ ਉੱਤੇ ਜਿਹੜਾ ਇੱਕ ਖੱਡਾ ਹੋਲ ਬਣਿਆ ਹੋਇਆ, ਉਹ ਹੋਲ ਦੇ ਵਿੱਚ ਸਾਡੀ ਪੂਰੀ ਪੂਰੀ ਲੱਤ ਦਾ ਪਾਓਗੇ ਨਾ, ਉਹ ਪੂਰੀ ਪੂਰੀ ਲੱਤ ਵਿੱਚ ਅੰਦਰ ਚਲ ਜਾਏਗੀ। ਔਰ ਇੱਥੇ ਗੱਲਾਂ ਕੀਤੀਆਂ ਜਾਂਦੀਆਂ ਸਮਾਰਟ ਸਿਟੀ ਤੇ ਜੰਮੂ ਸਮਾਰਟ ਸਿਟੀ ਬਣਾਉਣੀ ਹੈ। ਵੀਰ ਜੀ, ਮੈਨੂੰ ਇੱਕ ਚੀਜ਼ ਦਾ ਸਵਾਲ ਜਵਾਬ ਦਿਓ ਤੁਸੀਂ ਕਿ ਇਹ ਸਮਾਰਟ ਸਿਟੀ ਨਹੀਂ ਹੈ, ਇਹ ਸਮਾਰਟ ਸਿਟੀ ਜੰਮੂ 'ਚ ਨਹੀਂ ਪੈਂਦਾ ਹੈਗਾ, ਇਹ J&K ਦੇ ਵਿੱਚ ਨਹੀਂ ਪੈਂਦਾ। ਬਲਵਿੰਦਰ ਸਿੰਘ ਐਕਟਿਵਿਸਟ ਹੈ ਵੀਰ ਜੀ, ਉਹਨਾਂ ਨੇ ਇੱਕ RTI ਲਗਾਈ ਹੈ, ਅੱਜ ਤੋਂ 5 ਦਿਨ ਪਹਿਲਾਂ ਹੀ ਗੱਲ ਹੈ, ਤੁਸੀਂ ਨਿਊਜ਼ ਸੁਣੀ ਹੋਈ ਖਬਰਾਂ।
900 ਕਰੋੜ ਰੁਪਏ ਦੇ ਪੰਜ ਬ੍ਰਿਜ ਜਿਹੜੇ ਸਾਡੇ ਜੰਮੂ ਦੇ ਵਿੱਚ ਮੇਨ ਪੈਂਦੇ ਨੇ, 900 ਕਰੋੜ ਰੁਪਏ ਦੇ ਉੱਥੇ ਲਾਈਟਾਂ ਜਿਹੜੀਆਂ ਲਗਾ ਚੁੱਕੇ ਨੇ ਉਹ। ਦੱਸੋ ਮੈਨੂੰ, ਉਸ ਲਾਈਟਾਂ ਲਗਾਉਣ ਦਾ ਕੋਈ ਫਾਇਦਾ ਹੈਗਾ? ਉਹ 900 ਕਰੋੜ ਤੁਸੀਂ ਐਜੂਕੇਸ਼ਨ ਲਗਾਓ। ਜਿਹੜੇ ਸਾਡੇ ਬਾਰਡਰ ਬੈਲਟ ਦੇ ਬੱਚੇ ਵਿਚਾਰੇ ਜੰਮੂ ਖੱਜਲ ਹੋਣ ਜਾਂਦੇ, ਪੜ੍ਹਨ ਜਾਂਦੇ ਨੇ, ਉਹ ਇੱਥੇ ਡਿਗਰੀ ਕਾਲਜ ਬਣਾਓ। ਇਹ ਪੁਲਾਂ ਦੀ ਹਾਲਤ ਦੇਖ ਲਓ ਤੁਸੀਂ। ਇਹ 900 ਕਰੋੜ ਖਰਚ ਕੀਤੇ ਨੇ ਵੀਰ ਜੀ। ਜਿਹੜੇ ਉੱਥੇ ਸਮਾਰਟ ਸਿਟੀ ਬਣਾਈ, ਇਹ ਸਮਾਰਟ ਸਿਟੀ 'ਚ ਨਹੀਂ ਪੈਂਦਾ ਹੈਗਾ। ਸੋ ਅਸੀਂ ਪ੍ਰਸ਼ਾਸਨ ਅੱਗੇ, ਐਲਜੀ ਸਾਹਿਬ ਅੱਗੇ ਔਰ ਜਿਹੜੇ ਸਾਡੇ MLA ਨੇ, ਤਿੰਨਾਂ 'ਚ ਕੋਈ MLA ਸਾਡਾ ਇੱਥੇ ਨਹੀਂ ਪੁੱਜਿਆ, ਨਾ ਕੋਈ ਤਹਿਸੀਲਦਾਰ ਪੁੱਜਿਆ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਜਿਹਨਾਂ ਲੋਕਾਂ ਨੇ ਚੁਣ ਕੇ, ਵੋਟ ਪਾ ਕੇ ਸੰਸਦ ਵਿੱਚ ਭੇਜੇ ਨਾ, MLA ਬਣਾ ਕੇ, ਉਹ ਇੱਥੇ ਨਹੀਂ ਪੁੱਜੇ। ਉਹਨਾਂ ਦੀ ਕੀ ਡਿਊਟੀ ਹੈ? ਖਾਲੀ ਪਰੌਂਠੇ ਖਾਣੇ। ਜਦੋਂ ਤੇ ਆਂਦੀ ਨਾ ਇਲੈਕਸ਼ਨ, ਤੇ ਉਦੋਂ ਦੇ ਵਿੱਚ ਘਰ ਘਰ ਆਣ ਕੇ ਨੰਬਰ ਲੈਂਦੇ ਨੇ, ਫੋਨ ਨੰਬਰ, ਬਈ ਇਹਦਾ ਨੰਬਰ ਨੋਟ ਕਰ ਲਓ, ਇਹ ਬਈ ਉਹਦਾ ਨਾਂ ਨੋਟ ਕਰ ਲਓ। ਇਹ ਮੇਰੇ ਫੋਨ ਦੇ ਵਿੱਚ ਵੀਰ ਜੀ ਗਾਰੂ ਰਾਮ ਦਾ ਨੰਬਰ ਘੱਟ ਤੋਂ ਘੱਟ ਵੀ ਨਾ 20 ਵਾਰ ਡਾਇਲ ਕੀਤਾ, 20 ਵਾਰ, ਕਿਸੇ ਨੇ ਫੋਨ ਨਹੀਂ ਚੁੱਕਿਆ ਜੀ। ਐਡਾ ਵੱਡਾ ਹਾਦਸਾ ਹੋ ਗਿਆ, ਪਠਾਨਕੋਟ ਤੱਕ ਸਾਨੂੰ ਫੋਨ ਆਇਆ ਸਾਡੇ ਰਿਲੇਟਿਵਾਂ ਦੇ, ਜਾਂ ਤੁਹਾਡੇ ਉਧਰ ਲਾਗੇ ਬੱਸ ਪਲਟ ਗਈ ਹੈ, ਕਿ ਇਹ ਯਾਰ ਕੁਰਲੀਆਂ ਰਹਿੰਦਾ ਵਾ ਸਾਡਾ ਘਾਰੂ MLA, ਇਹ ਪਿਛਲਾ ਸਾਡਾ MLA ਰਹਿ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ। ਸੋ ਮਤਲਬ ਕਹਿਣ ਦਾ ਇਹ ਹੈ ਕਿ ਸਾਡੀ ਡਿਮਾਂਡ ਇਹ ਹੈ ਪ੍ਰਸ਼ਾਸਨ ਅੱਗੇ ਭਈ ਜਲਦੀ ਜਲਦੀ ਇਸ ਪੁਲ ਦਾ ਜਿਹੜਾ ਨਿਰਮਾਣ ਕੀਤਾ ਜਾਏ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ, 10-15 ਦਿਨਾਂ ਦਾ ਅਲਟੀਮੇਟਮ ਦਿੰਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਸੇ ਰੋਸ ਪ੍ਰਦਰਸ਼ਨ ਕਰਾਂਗੇ, ਕਾਫੀ ਉਗਰ ਪ੍ਰਦਰਸ਼ਨ ਹੋਏਗਾ ਤੇ ਸਾਰੀ ਸਾਰੀ ਜਵਾਬਦਾਰੀ ਜਿਹੜੀ ਹੈ ਉਹ ਐਲਜੀ ਸਾਹਿਬ ਦੇ ਉੱਪਰ ਜਾਏਗੀ। Thank you sir.
ਸਾਥੀਓ, ਤੋਂ ਦੇਖੋ, ਸਥਾਨੀ ਲੋਕਾਂ ਵਿੱਚ ਕਾਫੀ ਗੁੱਸਾ ਔਰ ਰੋਸ਼ ਹੈ। ਉਹਦਾ ਸਾਫ਼ ਹੀ ਆਖਣਾ ਕਿ ਇਸ ਪੁਲ ਦਾ ਨਿਰਮਾਣ ਕਾਫੀ ਦੇਰ ਪਹਿਲਾਂ ਵੀ ਹੋਣਾ ਸਟਾਰਟ ਹੋਇਆ, ਮਗਰ ਕਿਸ ਕਿਸ ਵਜ੍ਹਾ ਕੰਨੇ ਰੁਕਿਆ, ਕੋਈ ਦਾ ਕੋਈ ਸਮਝ ਨਹੀਂ ਲੱਗਾ। ਦਰਸ਼ਕੋ, ਲਾਈਵ ਤਸਵੀਰਾਂ ਜਿਹੜੀਆਂ ਮੈਂ ਤੁੰਦੇ ਕੰਨੇ ਸਾਂਝੀਆਂ ਕਰਾ ਦਾ, ਇਹ Arnia ਦਾ ਕੂਲ ਮੋੜ ਕੋਲ ਜਿਹੜਾ ਇੱਕ ਪੁਲ ਆ, ਉੱਥੋਂ ਦੀਆਂ ਤਸਵੀਰਾਂ, ਜਿੱਥੇ ਅੱਜ ਸਵੇਰੇ ਸਵੇਰੇ ਬੜਾ ਕੇ ਦਰਦਨਾਕ ਹਾਦਸਾ ਦੇਖਣੇ ਲਈ ਮਿਲਿਆ। ਦਰਸ਼ਕੋ, ਲਾਈਵ ਤਸਵੀਰਾਂ ਮੈਂ ਤੁੰਦੇ ਕੰਨੇ ਸਾਂਝੀ ਕਰਾ ਦਾ, ਕਿਉਂਕਿ ਸਾਡੀ ਕੋਸ਼ਿਸ਼ ਹੀ ਹੁੰਦੀ ਕਿ ਅਸੀਂ ਆਪਣੇ ਦਰਸ਼ਕਾਂ ਤੱਕ ਜਿਹੜੀ ਵੀ ਕੋਈ ਖਬਰ ਹੁੰਦੀ ਹੈ ਪਲ ਪਲ ਦੀ ਤੁੰਦੇ ਕੰਨੇ ਸਾਂਝੀ ਕਰਨੇ ਆ, ਮਗਰ ਬੜਾ ਕੇ ਦੁਖਦ ਖਬਰ ਜਿਹੜੀ ਮੈਂ ਸਵੇਰੇ ਸਵੇਰੇ ਤੁੰਦੇ ਕੰਨੇ ਸਾਂਝੀ ਕਰਾ ਦਾ, AAPSI SAANJH TV ਚੈਨਲ ਦੇ ਮਾਧਿਅਮ ਕੰਨੇ ਤੁਸੀਂ ਦੱਸਦਾ ਕਿ ਬੜਾ ਕੇ ਭਿਆਨਕ ਐਕਸੀਡੈਂਟ ਹੋਇਆ। ਤੇ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਿਓ, ਹੋਰ ਕੋਈ ਤਾਜ਼ਾ ਅਪਡੇਟ ਹੋ ਤੁੰਦੇ ਕੰਨੇ ਜ਼ਰੂਰ ਸ਼ੇਅਰ ਕਰਗੇ।